ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਦੋਸਤੋ? ਤੁਸੀਂ ਵੀ ਦਰਸ਼ਨ ਕਰੋ ਸ੍ਰੀ ਹਰਿਮੰਦਰ ਸਾਹਿਬ ਦੇ Amritsar ਵਿਖੇ, ਜਿਹਨੂੰ ਅਸੀਂ ਦਰਬਾਰ ਸਾਹਿਬ ਵੀ ਕਹਿੰਦੇ ਹਾਂ, ਗੋਲਡਨ ਟੈਂਪਲ ਵੀ ਕਹਿੰਦੇ ਹਾਂ, ਗੁਰੂ ਦੀ ਨਗਰੀ ਵੀ ਕਹਿੰਦੇ ਹਾਂ। ਇੱਥੇ ਰੋਜ਼ ਲੱਖਾਂ ਸ਼ਰਧਾਲੂ India ਤੋਂ, ਬਾਹਰਲੇ ਦੇਸ਼ਾਂ ਤੋਂ ਦਰਸ਼ਨ ਕਰਨ ਆਉਂਦੇ ਵੇ। ਬੜਾ ਮਨ ਨੂੰ ਸਕੂਨ ਮਿਲਦਾ ਜਦੋਂ ਤੁਸੀਂ ਕਿਸੇ ਟਾਈਮ ਵੀ ਜਾਂਦੇ ਹੋ, ਤਕਰੀਬਨ ਤੁਹਾਨੂੰ ਇੱਥੇ ਰਸ਼ ਮਿਲਦਾ ਹੈਗਾ, ਬਹੁਤ ਸੰਗਤਾਂ ਦਾ ਹੜ੍ਹ ਆਇਆ ਹੁੰਦਾ ਹੈਗਾ। ਇਸ ਗੁਰਦੁਆਰਾ ਸਾਹਿਬ ਦੇ ਚਾਰ ਗੇਟ ਹੈਗੇ ਜੀ। ਕਿਸੇ ਵੀ ਧਰਮ ਨੂੰ ਕੋਈ ਪਾਬੰਦੀ ਨਹੀਂ ਗੀ, ਸਿਰਫ ਇੱਕੋ ਹੀ ਕੰਡੀਸ਼ਨ ਹੈਗੀ ਹੈ, ਤੁਸੀਂ ਸਿਰ ਆਪਣਾ ਢੱਕ ਕੇ ਅੰਦਰ ਆਉਣਾ ਅਤੇ ਜੋੜੇ ਤੁਸੀਂ ਲਾਹ ਕੇ ਬਾਹਰ ਜਮ੍ਹਾਂ ਕਰਾ ਦੇਣੇ ਵੇ, ਫਿਰ ਤੁਸੀਂ ਇਨਸਾਈਡ ਐਂਟਰ ਹੋਣਾ। ਬਾਕੀ ਹੋਰ ਕਿਸੇ ਕਿਸਮ ਦੀ ਕੋਈ ਤੁਹਾਨੂੰ ਪਾਬੰਦੀ ਨਹੀਂ। ਹਾਂ, ਤੁਸੀਂ ਸਿਗਰਟਾਂ ਵਗੈਰਾ ਅੰਦਰ ਨਹੀਂ ਖੜ੍ਹ ਸਕਦੇ ਕਿਉਂਕਿ ਉਹ ਮਨ੍ਹਾ ਹੈਗੀਆਂ, ਸਿੱਖ ਧਰਮ ਯੂਜ਼ ਨਹੀਂ ਕਰਦੇ, ਇਸ ਕਰਕੇ ਉਹ ਮਨ੍ਹਾ ਹੈਗਾ ਜੀ। ਬਾਕੀ ਤੁਸੀਂ ਦਰਸ਼ਨ ਕਰਨ ਜਦੋਂ ਮਰਜ਼ੀ ਆ ਜਾ ਸਕਦੇ ਹੋ। ਲੰਗਰ ਤੁਹਾਨੂੰ ਇੱਥੇ ਮਿਲ ਜਾਂਦਾ ਹੈਗਾ, ਕੋਈ ਮਨਾਹੀ ਨਹੀਂ ਹੈਗੀ। ਤੁਸੀਂ ਕਿਹੜੇ ਮੁਲਕ 'ਚੋਂ ਆਏ ਹੋ, ਕਿਹੜੇ ਦੇਸ਼ 'ਚੋਂ ਆਏ ਹੋ, ਕਿਹੜੀ ਸਟੇਟ 'ਚੋਂ ਆਏ ਹੋ, ਕਿਹੜਾ ਤੁਹਾਡਾ ਧਰਮ ਹੈਗਾ, ਹਿੰਦੂ ਹੋਵੇ, ਮੁਸਲਿਮ ਹੋਵੇ, ਕ੍ਰਿਸਚਨ ਹੋਵੇ, ਸਿੱਖ ਹੋਵੇ, ਬੋਧੀ ਹੋਣ, ਜੈਨੀ ਹੋਣ, ਹਰ ਇੱਕ ਵਾਸਤੇ welcome ਹੈਗਾ। ਰੂਹਾਨੀ ਕੇਂਦਰ ਹੈਗਾ ਜੀ। ਇੱਥੇ ਜਦੋਂ ਵੀ ਤੁਸੀਂ ਜਾਓਗੇ ਤੁਹਾਡੇ ਮਨ ਨੂੰ ਸ਼ਾਂਤੀ ਮਿਲੇਗੀ। ਲੋਕ ਬੜੀਆਂ ਬੜੀਆਂ ਸੁੱਖਣਾ ਸੁੱਖੀਆਂ ਹੁੰਦੀਆਂ ਦੇਸਾਂ ਵਿਦੇਸ਼ਾਂ ਤੋਂ, ਕਈਆਂ ਨੇ ਬੱਚਿਆਂ ਦੇ ਨਾਂ ਰੱਖਣੇ ਹੁੰਦੇ ਵੇ, ਹੁਕਮਨਾਮੇ ਦਾ ਪਹਿਲਾ ਅੱਖਰ ਦੇਖ ਕੇ ਉਹ ਵੀ ਲੋਕ ਇੱਥੇ ਦਰਸ਼ਨ ਕਰਨ ਆਉਂਦੇ ਵੇ। ਬਾਕੀ ਦੋਸਤੋ, ਤੁਸੀਂ ਅਗਰ Amritsar ਜਾਂਦੇ ਹੋ ਤਾਂ ਤੁਸੀਂ ਆਪਣਾ ਖਿਆਲ ਰੱਖਣਾ ਪਾਸਪੋਰਟ ਦਾ, ਪੈਸਿਆਂ ਦਾ, ਜੁਐਲਰੀ ਵਗੈਰਾ। ਕਈ ਵਾਰੀ ਟੂਰਿਸਟ ਦੀ ਚੋਰੀ ਹੋ ਜਾਂਦੀ ਹੈ। ਉੱਥੇ ਲੋਕ ਸਮਝਦੇ ਵੀ ਬੰਦਾ ਨਵਾਂ ਆਇਆ, ਇਹਨੂੰ ਕੋਈ ਪਤਾ ਪਤਾ ਨਹੀਂ ਹੈਗਾ ਅਤੇ ਥੋੜ੍ਹੀ ਚੋਰੀ ਹੋ ਜਾਂਦੀ, ਇਸ ਕਰਕੇ ਤੁਸੀਂ ਖਿਆਲ ਰੱਖਣਾ ਹੈ। Amritsar ਇੰਟਰਨੈਸ਼ਨਲ ਏਅਰਪੋਰਟ ਵੀ ਹੈਗਾ ਹੈ। ਏਅਰਪੋਰਟ ਤੋਂ ਕਰੀਬ ਕਰੀਬ ਇਹ ਤੇਰ੍ਹਾਂ ਕਿਲੋਮੀਟਰ ਦੂਰੀ 'ਤੇ ਹੈਗਾ। ਇੱਥੋਂ ਤੁਹਾਨੂੰ ਬੱਸ ਵੀ ਮਿਲ ਜਾਏਗੀ, ਟੈਕਸੀ ਮਿਲ ਜਾਏਗੀ, ਕਾਰ ਵੀ ਮਿਲ ਜਾਏਗੀ, ਯਾਨੀ ਕਿ ਤੁਹਾਡੀ ਕਨਵੈਂਸ ਜੋ ਵੀ ਤੁਸੀਂ ਚਾਹੋਗੇ ਤੁਹਾਨੂੰ ਸਿਟੀ ਆਉਣ ਲੱਗਿਆ ਮਿਲ ਜਾਏਗੀ। ਅਤੇ ਤਿੰਨ ਕੁ ਕਿਲੋਮੀਟਰ ਹੈਗਾ ਜੀ ਰੇਲਵੇ ਸਟੇਸ਼ਨ ਤੋਂ Shri Darbar Sahib, ਅਤੇ ਮੇਨ ਜਿਹੜਾ Amritsar ਦਾ ਬੱਸ ਅੱਡਾ ਹੈਗਾ ਉੱਥੋਂ ਵੀ ਕਰੀਬ ਕਰੀਬ ਇੱਕ ਕਿਲੋਮੀਟਰ ਦੀ ਦੂਰੀ 'ਤੇ ਹੈਗਾ। ਇੱਥੇ ਲੋਕ ਕਾਫੀ ਸ਼ੋਪਿੰਗ ਕਰਦੇ ਵੇ। Amritsar ਦੇ ਪਾਪੜ ਬੜੇ ਮਸ਼ਹੂਰ ਹੈਗੇ ਵੇ, ਪਾਪੜ ਹੋ ਗਏ, ਵੜੀਆਂ ਹੋ ਗਈਆਂ। Amritsar ਦਾ ਕੁਲਚਾ ਬੜਾ ਮਸ਼ਹੂਰ ਹੈ ਜੀ, ਆਲੂ ਵਾਲਾ। ਇਸੇ ਨਾਂ 'ਤੇ ਲੋਕਾਂ ਨੇ ਦੂਸਰੇ ਸ਼ਹਿਰਾਂ 'ਚ ਵੀ ਕੁਲਚੇ ਆਲੂ ਵਾਲੇ ਸਟਾਲ ਖੋਲ੍ਹੇ ਹੋਏ ਵੇ, ਰੈਸਟੋਰੈਂਟ ਖੋਲ੍ਹੇ ਵੇ ਅਤੇ ਨਾਂ ਲਿਖਿਆ ਹੁੰਦਾ ਬਾਹਰ ਅੰਮ੍ਰਿਤਸਰੀ ਆਲੂ ਵਾਲਾ ਕੁਲਚਾ ਬੜਾ ਮਸ਼ਹੂਰ ਹੈਗਾ, ਨਿਊਟਰੀ ਕੁਲਚਾ ਚੱਲਦਾ। ਯਾਨੀ ਕਿ ਤੁਹਾਨੂੰ ਖਾਣ ਪੀਣ ਦਾ ਜੋ ਸਵਾਦ Amritsar 'ਚ ਮਿਲੇਗਾ ਨਾ, ਹੋਰ ਤੁਹਾਨੂੰ ਕਿਤੇ ਨਹੀਂ ਮਿਲੇਗਾ। ਇਹ ਹੈਗਾ ਜੀ ਗੁਰੂ ਦਾ ਲੰਗਰ, ਦੇਖ ਲਓ ਸੰਗਤਾਂ।
ਰਸ਼ ਹੁੰਦਾ ਹਰ ਟਾਈਮ ਜਦੋਂ ਤੁਸੀਂ ਚਲੇ ਜਾਓਗੇ, ਇਸ ਕਰਕੇ ਤੁਹਾਨੂੰ ਦਸ ਪੰਦਰਾਂ ਮਿੰਟ ਵੇਟ ਕਰਨੀ ਪਏਗੀ ਤੁਹਾਡੀ ਵਾਰੀ ਆਉਣ ਦੇ ਉੱਤੇ। ਅਤੇ ਬਾਕੀ ਤੁਸੀਂ ਮਨਪਸੰਦ ਦਾ ਪ੍ਰਸ਼ਾਦਾ ਛਕੋ, ਜਿੰਨਾ ਮਰਜ਼ੀ ਛਕੋ, ਕੋਈ ਪਾਬੰਦੀ ਨਹੀਂ ਗੀ। ਉਮੀਦ ਹੈ ਕਿ ਤੁਹਾਨੂੰ ਵੀਡੀਓ ਪਸੰਦ ਆਈ, ਪਸੰਦ ਆਈ ਸ਼ੇਅਰ ਕਰ ਦੇਣਾ। Thank you very much ਤੁਹਾਡਾ ਵੀਡੀਓ।